ਮਨਰੇਗਾ ਵਰਕਰ ਯੂਨੀਅਨ ਤੇ ਦਿਹਾਤੀ ਮਜ਼ਦੂਰ ਸਭਾ ਦੇ ਝੰਡੇ ਦੇ ਹੇਠ ਅੱਜ ਮਨਰੇਗਾ ਵਰਕਰਾਂ ਦੀਆਂ ਮੁਸ਼ਕਲਾਂ ਲੈ ਕੇ ਮੰਗਾਂ ਨੂੰ ਲੈ ਕੇ ਅੱਜ ਐਡੀਸੀ ਸਾਹਿਬ ਦੇ ਤਰਨਾ ਦਸਤਰਾਕੇ ਜਿਹੜੇ ਤਰਨਾ ਲਾਇਆ ਗਿਆ ਇਹਦੇ ਵਿੱਚ ਅਸੀਂ ਪਹਿਲਾਂ ਵੀ ਇੱਕ ਤਰਨਾ ਲਾ ਕੇ ਜਿਹੜਾ ਇੱਕ ਐਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਉਹਦੇ 'ਚ ਬਹੁਤ ਸਾਰੀਆਂ ਜਿਹੜੀਆਂ ਮਨਰੇਗਾ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਮਜ਼ਦੂਰ ਆ ਜਿਹੜੇ ਇਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਹੁੰਦਾ ਸਬੰਧ ਦੇ ਵਿੱਚ ਅਸੀਂ ਲਿਖਤੀ ਰੂਪ ਦੇ ਵਿੱਚ ਦਿੱਤਾ ਸੀ ਕੋਸਮਸੱਈਆਂ ਵਾਂ ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਸਬੰਧਤ ਆ ਜਿਹੜੇ ਕਿ ਪੰਜਾਬ ਸਰਕਾਰ ਨੇ ਜਿਹੜੀਆਂ ਹੱਲ ਕਰਨੀਆਂ ਆ ਤੇ ਕਾਫੀ ਜਿਹੜੀਆਂ ਮੁਸ਼ਕਲਾਂ ਵਾਂ ਜਿਹੜੀਆਂ ਛੋਟੀਆਂ-ਛੋਟੀਆਂ ਮੁਸ਼ਕਲਾਂ ਵਾਂ ਜਿਨ੍ਹਾਂ ਨੂੰ ਜਿਨ੍ਹਾਂ ਮੁਸ਼ਕਲਾਂ ਨੂੰ ਲਮਕਾਇਆ ਜਾ ਰਿਹਾ ਤੇ ਲੋਕਾਂ ਨੂੰ ਜਿਹੜਾ ਖੱਜਲ-ਖਰਾਬ ਕੀਤਾ ਜਾ ਰਿਹਾ ਉਹ ਬਲਾਕ ਪੱਦਰ ਦੇ ਉੱਤੇ ਭਵੇਂ ਗੰਡੀਵਿੰਡ ਬਲਾਕ ਹੋਵੇ ਤਰਨਤਾਰਨ ਹੋਵੇ ਜਾਂ ਖਡੂਰ ਸਾਹਿਬ ਜਾਂ ਪਿੱਖੀਵਿੰਡ ਤਰਨਤਾਰਨ ਦੇ ਵੱਖ-ਵੱਖ ਬਲਾਕਾਂ ਦੇ ਅੰਦਰ ਇਹ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਵਾ ਇਹ ਮੁਸ਼ਕਲਾਂ ਲਗ ਭਾਗ ਜਿਹੜੀਆਂ ਰਾਜ ਕਰਨ ਵਾਲੀਆਂ ਧਿਰਾਂ ਦੇ ਜਿਹੜੇ ਚਿਹਤੇ ਆ ਉਹਨਾਂ ਵੱਲੋਂ ਜਿਹੜੀਆਂ ਪੈਦਾ ਜਿਹੜੀਆਂ ਕੀਤੀਆਂ ਜਾ ਰਹੀਆਂ ਜਿਹੜੇ ਲਗਾਤਾਰ ਬੂਜਿਆਂ ਦਾ ਕੰਮ ਕਰਦੇ ਆ ਨਹਿਰਾਂ ਦੇ ਵਿੱਚ ਕੰਮ ਖਾਡੀਆਂ ਪੈਣਾ ਜਿਹੜੀਆਂ ਕੰਮ ਕਰਦੀਆਂ ਵਾ ਉਹਨਾਂ ਨੂੰ ਸਮੇਂ ਸਿਰ ਦਿੱਤੇ ਜਿਹੜਾ ਵੇਤਨ ਨਹੀਂ ਦਿੱਤਾ ਜਾ ਰਿਹਾ ਕੰਮ ਕਰਦਿਆਂ ਲਗਾਤਾਰ ਸਾਲ-ਸਾਲ ਤੋਂ 2-2 ਸਾਲ ਤੋਂ ਜਿਹੜੀਆਂ ਸਾਡੀਆਂ ਭੈਣਾਂ ਕੰਮ ਕਰ ਰਹੀਆਂ ਸਾਡੇ ਭਰਾ ਜਿਹੜੇ ਕੰਮ ਕਰ ਰਹੇ ਆ ਉਹਨਾਂ ਦੀਆਂ ਐਡੀਆਂ ਬੰਦ ਕਰਕੇ ਤੇ ਸਰਕਾਰ ਦੇ ਚਿਹਤਿਆਂ ਦੀਆਂ ਜਿਹੜੀਆਂ ਐਡੀਆਂ ਜਿਹੜੀਆਂ ਚਾਲੂ ਕੀਤੀਆਂ ਜਿਹੜੀਆਂ ਆ ਰਹੀਆਂ ਇਸੇ ਤਰ੍ਹਾਂ ਹੀ ਉਹ ਪਾਰਦਰਸ਼ੀ ਢੰਗ ਦੇ ਨਾਲ ਜਿਹੜਾ ਮਨਰੇਗਾ ਸਕੀਮ ਨੂੰ ਜਿਹੜਾ ਚਲਾਉਣਾ ਚਾਹੀਦਾ ਆ ਉਹ ਪਾਰਦਰਸ਼ੀ ਢੰਗ ਦੇ ਨਾਲ ਜਿਹੜਾ ਉਹ ਮਨਰੇਗਾ ਸਕੀਮ ਨੂੰ ਨਹੀਂ ਚਲਾਇਆ ਜਾ ਰਿਹਾ ਅਸੀਂ ਅੱਜ ਇਸ ਧਰਨੇ ਰਾਹੀਂ ਐਡੀਸੀ ਸਾਹਿਬ ਨਾਲ ਵੀ ਗੱਲ ਹੋਈ ਆ ਕੱਲ ਬਾਅਦ ਦੇ ਵਿੱਚ ਜੋੜ ਦੇ ਕੇ ਅਸੀਂ ਆਖਿਆ ਕਿ ਜਿਹੜੀਆਂ ਸਾਡੇ ਮਨਰੇਕਾਂ ਮਜ਼ਦੂਰਾਂ ਨੂੰ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਵਾ ਤੁਹਾਡੇ ਬਲਾਕ ਵੱਲੋਂ ਜਿਹੜੀਆਂ ਆ ਰਹੀਆਂ ਉਹਨਾਂ ਨੂੰ ਪਹਿਲ ਦੇ ਅਧਾਰ ਤੇ ਜਿਹੜਾ ਹੱਲ ਜਿਹੜਾ ਕੀਤਾ ਜਾਵੇ ਅਸੀਂ ਉਹਨਾਂ ਦੇ ਉੱਤੇ ਵਿਸ਼ਵਾਸ ਵੀ ਕਰਦੇ ਆ ਤੇ ਪੰਜਾਬ ਸਰਕਾਰ ਨੂੰ ਅਸੀਂ ਚੇਤਾਵਨੀ ਵੀ ਦੇ ਦਿੰਨੇ ਜੇ ਸਾਡੀਆਂ ਮੰਗਾਂ ਵੱਲ ਗੌਰ ਨਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮਨਰੇਕਾਂ ਦੀਆਂ ਮੰਗਾਂ ਨੂੰ ਲੈ ਕੇ ਉਹ ਤਿੱਖਾ ਜਿਹੜਾ ਸੰਘਰਸ਼ ਕੀਤਾ ਜਾਵੇ ਅੱਜ ਦਾ ਤਾਂ ਰਜਾ ਜਿਹੜਾ ਐਡੀਸੀ ਡੀ ਦੇ ਦਫ਼ਤਰ ਦੇ ਮੋਰੇ ਮਜ਼ਦੂਰ ਬੈਠੇ ਆ ਪੈਣਾ ਭਰਾ ਵੱਡੀ ਗਿੰਤੀ ਚ ਆਇਆ ਤੇ ਬੜੇ ਬਰਨਗ ਇਸ਼ੂ ਆ ਜਿਹਨੂੰ ਲੈ ਕੇ ਅਸੀਂ ਇੱਥੋਂ ਦੇ ਏਡੀਸੀ ਦੇ ਦਫ਼ਤਰ ਬੈਠੇ ਆ ਜਿਹੜੇ ਮਨਰੇਗਾ ਚ ਵਰਕਰ ਕੰਮ ਕਰਦੇ ਆ ਸਾਰੇ ਮਨਰੇਗਾ ਵਰਕ ਪੈਣਾ ਭਰਾ ਜਿਲ੍ਹਾ ਤਰਨਤਾਰਨ ਦੇ ਵੱਖ-ਵੱਖ ਪਿੰਡਾਂ ਚੋਂ ਆਏ ਆ ਇਹਨਾਂ ਨੂੰ ਮੁਸ਼ਕਲਾਂ ਜਿਹੜੀਆਂ ਪੇਸ਼ ਆਉਂਦੀਆਂ ਅੱਜ ਅਸੀਂ ਇਹ ਧਰਨਾ ਲਾ ਕੇ ਏਡੀਸੀ ਡੀ ਦੇ ਧਿਆਨ ਚ ਲਿਆਂਦਾ ਕਿ ਮਨਰੇਗਾ ਚ ਜਿਹੜੀਆਂ ਔਰਤਾਂ ਕੰਮ ਕਰਦੀਆਂ ਉਹਨਾਂ ਦਾ ਪਿਛਲੇ 4 ਮਹੀਨੇ ਤੋਂ ਉਹਨਾਂ ਦੇ ਖਾਤਿਆਂ ਚ ਪੇਮੈਂਟ ਨਹੀਂ ਪਈ ਜਾ ਰਹੀ ਉਹਦੇ ਦਰਮਿਆਨ ਨਾਲ ਜਿਹੜੀਆਂ ਮਜ਼ਦੂਰਾਂ ਨੂੰ ਉੱਥੇ ਮੁਸ਼ਕਲਾਂ ਆ ਰਹੀਆਂ ਕੰਮ ਕਰਦੇ ਆ ਸਾਡੀ ਜਥੇਬੰਦੀਆਂ ਇਹ ਮੰਗ ਕਰਦੀਆਂ ਮਜ਼ਦੂਰਾਂ ਦੀਆਂ ਕਿ ਕੰਮ ਕਰਦੇ ਆ ਉਸੇ ਫਸਟ ਰੈਡ ਦਾ ਪ੍ਰਬੰਧ ਕੀਤਾ ਜਾਵੇ ਚਾਨਣੀ ਦਾ ਪ੍ਰਬੰਧ ਹੋਵੇ ਦੁਰਘਟਨਾ ਵਾਪਰ ਜਾਂਦੀ ਜਿੱਦਾਂ ਪਿਛਲੇ ਸਮੇਂ ਦਰਮਿਆਨ ਭਿੱਖੀਵਿੰਡ ਦੇ ਬਲਾਕ ਪਿੰਡ ਉਹਦੇ ਚ ਡੱਲ ਪਿੰਡ ਚ ਇੱਕ ਔਰਤ ਨੂੰ ਸੱਪ ਲੜ ਗਿਆ ਸੁਗਾ ਖਾਲਦਿਆਂ ਪਰ ਉਹਦੀ ਪੰਜਾਬ ਸਰਕਾਰ ਨੇ ਬਾਤ ਨਹੀਂ ਪੁੱਛੀ ਉਹ ਵੀ ਅਸੀਂ ਮੰਗ ਕਰਦੇ ਆ ਕਿ ਜੇ ਕਿਤੇ ਘਟਨਾ ਵਾ ਕੰਮ ਕਰਦੇ ਆ ਮਜ਼ਦੂਰਾਂ ਨੂੰ ਵਾਪਰਦੀ ਹੈ ਉਹਦੇ ਦਰਮਿਆਨ ਉਸ ਪਰਿਵਾਰ ਨੂੰ 5 ਲੱਖ ਦਾ ਮੁਆਵਜ਼ਾ ਦਿੱਤਾ ਜਾਵੇ ਤੇ ਪੀੜਤ ਪਰਿਵਾਰ ਜਿਸ ਮਜ਼ਦੂਰ ਨਾਲ ਉਹ ਕੜਨਾ ਵਾਪਰਦੀ ਹੈ ਉਸ ਉਹਦੇ ਪਰਿਵਾਰ ਦੇ ਮੈਂਬਰ ਨੂੰ ਇੱਕ ਨੌਕਰੀ ਦਿੱਤੀ ਜਾਵੇ ਤੇ ਜਿਹੜੇ ਪਿਛਲੇ ਸਮੇਂ ਦੇ ਬਕਾਏ ਆ ਉਹ ਤੁਰੰਤ ਪਾਏ ਜਾਣ ਜਿਹੜੀਆਂ ਆਈਡੀਆਂ ਪੰਜਾਬ ਦੇ ਚਾਹਤੇ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਉਹਦੇ ਸਰਪੰਚ ਉੱਥੇ ਮਰੇਗਾ ਵਰਕਰਾਂ ਨੂੰ ਪਰੇਸ਼ਾਨੀ ਕਰਦੇ ਉਹਨਾਂ ਦੀਆਂ ਆਈਡੀਆਂ ਡਿਲੀਟ ਕੀਤੀਆਂ ਜਾਂਦੀਆਂ ਉਹਨਾਂ ਦੇ ਕੰਮ 'ਚ ੜਿੱਕਾ ਬਣਦੇ ਜਿੱਦਾਂ ਪੁੱਛੜ ਦੀ ਗੱਲ ਆ ਪਿੰਡ ਤੇ ਭੈਣ ਬੇਟੀ ਅਗਰਮੀਤ ਕੌਰ ਜੀ ਦਾ ਉਹਦਾ ਨਾਂ ਆ ਪਿੰਡ ਕੈਰੋਂ ਆ ਰਿਆ ਹੋਰ ਵਕ ਵਕ ਪਿੰਡਾਂ ਦੇ ਇਸ਼ੂ ਸੀ ਜਿਹਦੇ ਦਰਮਿਆਨ ਲੋਕਾਂ ਦੀ ਦੇ ਮਾਸਟਰ ਰੋਲ ਨਹੀਂ ਕੱਢੇ ਜਾ ਰਿਹਾ ਜੇ ਧਿਆਨ ਦਿਵਾਇਆ ਅਸੀਂ ਏਡੀਸੀ ਦੇ ਦਫਤਰ ਦੇ ਮੋਹਰੇ ਕੱਟ ਕਰਕੇ ਜੇ ਆਉਣ ਵਾਲੇ ਸਮੇਂ 'ਚ ਇਹਨਾਂ ਮੰਗਾਂ ਵੱਲੇ ਧਿਆਨ ਨਾ ਦਿੱਤਾ ਤਾਂ ਦੋਹਾਂ ਜਥੇਬੰਦੀਆਂ ਦਾ ਜਿਹੜਾ ਸਾਂਝਾ ਮੋਰਚਾ ਪੰਜਾਬ ਨਿਰਮਾਨ ਮਜ਼ਦੂਰੀ ਯੂਨੀਅਨ ਦਿਹਾਤੀ ਮਜ਼ਦੂਰ ਸਭਾ ਲੋ ਆਉਣ ਵਾਲੇ ਸਮੇਂ 'ਚ ਏਡੀਸੀ ਡੀ ਦੇ ਦਫ਼ਤਰ ਅੱਗੇ ਅਨਮਿੱਥੇ ਸਮੇਂ ਲਈ ਪੱਕਾ ਮੋਰਚਾ ਸ਼ੁਰੂ ਕਰ ਦਿੱਤਾ ਜਾਵੇਗਾ ਜਿੰਦੇ ਵੀ ਮੇਰੇ ਭੈਣਾ ਤੇ ਵੀਰ ਬੈਠੇ ਆ ਮੈਂ ਉਹਨਾਂ ਨੂੰ ਦੱਸਦਾ ਚਾਹਣਾ ਅੱਗੇ ਜਿਹੜੀ ਗੱਲ ਆਪਣੇ ਗਏ ਸੀ ਤੁਹਾਡੇ ਨੁਮਾਇंदे ਅੰਦਰ ਗਏ ਸੀ ਡੀ ਸਾਹਿਬ ਨਾਲ ਉਹਨਾਂ ਦੀ ਜਿਹੜੀ ਆ ਉਹ ਚੰਗੀ ਤਰ੍ਹਾਂ ਜਿਹੜੀ ਉਹ ਚਰਚਾ ਹੋਈ ਆ ਜਿੰਨੇ ਵੀ ਤੁਹਾਡੀਆਂ ਪ੍ਰੋਬਲਮ ਨੇ ਸਮੱਸਿਆ ਨੇ ਉਹ ਜਿਹੜੀ ਆ ਟਾਈਮ ਲਈ ਹੱਲ ਕੀਤੀਆਂ ਜਾਣਗੀਆਂ ਉਹਨਾਂ ਸਾਰੀਆਂ ਨੋਟ ਕਰਾਤੀਆਂ ਮੈਂ ਵੀ ਨੋਟ ਕਰ ਲੀਆਂ ਨੇ ਜਿੰਨੀਆਂ ਵੀ ਨੇ ਤੁਹਾਡੀਆਂ ਜੋ ਵੀ ਤੁਹਾਨੂੰ ਕੋਈ ਸਮੱਸਿਆ ਆਉਂਦੀ ਆ ਗਾਂ ਤੋਂ ਜਾਂ ਸਾਹਬ ਨੂੰ ਜਾਂ ਮੈਨੂੰ ਦੱਸੋ ਮੇਰਾ ਦਫ਼ਤਰ ਉਹ ਨਾਲ ਹੀ ਆ ਦੋ ਕਮਰੇ ਛੱਡ ਕੇ ਪ੍ਰਾਜ਼ ਸੈਕਟਰੀ ਜ਼ਿਲ੍ਹਾ ਪ੍ਰੀਸ਼ਦ ਜਾਂ ਡਿਪਟੀ ਸੀਓ ਅਗਲਾ ਰੈਂਕ ਹੁੰਦਾ ਹੈ ਡੀ ਸਾਹਿਬ ਤੋਂ ਮੈਂ ਥੱਲੜਾ ਰੈਂਕ ਤੇ ਆ ਤੇ ਕੋਈ ਵੀ ਜਿਹੜੀ ਸਮੱਸਿਆ ਹੋ ਆ ਤੁਹਾਡੀ ਸਮੇਂ ਸਿਰ ਹੱਲ ਕੀਤੀ ਜਾਵੇਗੀ ਤੁਹਾਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ ਸਾਰੀਆਂ ਸਮੱਸਿਆ ਨੋਟ ਕਰ ਲਈਆਂ ਗਈਆਂ ਵਾ ਗਾਂ ਵੀ ਜੇ ਕੋਈ ਆਉਂਦੀ ਸਮੱਸਿਆ ਤੁਸੀਂ ਧਿਆਨ ਚ ਲਿਆਓ ਅਸੀਂ ਜਿਹੜੀ ਆ ਉਹ ਸਮੇਂ ਸਿਰ ਜਿਹੜੀਆਂ ਤੁਹਾਡੀ ਸਾਰੀ ਸਮੱਸਿਆਵਾਂ ਹੱਲ ਕਰਾਂਗੇ ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਕਿ ਅਸੀਂ ਕੋਈ ਇਸੇ ਲਈ ਇੱਥੇ ਬੈਠੇ ਆ ਲੋਕਾਂ ਦੀ ਸਮੱਸਿਆ ਹੱਲ ਕਰਨ ਲਈ ਬੈਠੇ ਆ ਤੇ ਤੁਸੀਂ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ ਆ ਕਿ ਗਾਂ ਤੋਂ ਵੀ ਜਿਹੜੀ ਆ ਤੁਹਾਡੀ ਜਿਵੇਂ ਗੱਲ ਅੱਜ ਸੁਣੀ ਗਈ ਆ ਗਾਂ ਵੀ ਇੱਦਾਂ ਸੁਣੀ ਜਾਵੇਗੀ ਤੇ ਹੱਲ ਵੀ ਕੀਤੀ ਜਾਵੇਗੀ ਸਮੇਂ ਦੇ ਨਾਲ ਤੇ ਬਾਕੀ ਜਿਹੜੇ ਆ ਸਾਡੇ ਜ਼ਿਲ੍ਹੇ ਦੇ ਜਿਹੜੇ ਮੇਨ ਕੋਆਰਡੀਨੇਟਰ ਨੇ ਨਰੇਗਾ ਦੇ ਦਲਜੀਤ ਸਿੰਘ ਇਹਨਾਂ ਦੇ ਧਿਆਨ ਵਿੱਚ ਗੱਲ ਲਿਆ ਦਿੱਤੀ ਗਈ ਇਹਨਾਂ ਨੇ ਜੋ ਵੀ ਤੁਹਾਡੀ ਸਮੱਸਿਆ ਆ ਉਹ ਹੱਲ ਕਰ ਦਿੱਤੀ ਜਾਵੇਗੀ ਤੇ ਕੋਈ ਕੁਛ ਨਾ ਤੰਗ ਦਾ ਪੁੱਜਰ ਦਾ ਕੈਰੋਂ ਵਾਲ ਦਾ ਔਰ ਦੋ ਜਹਰ ਪਿੰਡ ਸੀਗੇ ਜੀ ਉਹ ਵਕ ਵਕ ਮਸਲੇ ਧਿਆਨ ਚ ਲਿਆਉਂਦੇ ਨੇ ਉਹ ਮੈਂ ਉਮੀਦ ਕਰਦਾ ਵਾਂ ਕਿ ਜਿਹੜੇ ਤੁਹਾਨੂੰ ਆਉਣ ਵਾਲੇ ਦਿਨਾਂ ਚ ਜਲਦੀ ਉਹ ਹੱਲ ਕਰਕੇ ਤੁਹਾਨੂੰ ਤੁਹਾਡਾ ਜਿਹੜਾ ਬਣਦਾ ਹੱਕ ਹੈ ਤੁਹਾਨੂੰ ਦਿਵਾਇਆ ਜਾਵੇ ਸਰਬੋਤਮ